ਲਾਈਕ ਕਰੋ, ਰੂਪੈਂਜਲ ਕਹਿ ਰਹੀ ਹੈ ਲਾਈਕ ਕਰੋ।
ਕਮੈਂਟ ਕਰੋ, ਸਬਸਕ੍ਰਾਈਬ ਕਰੋ और फॉलो भी करो।
और फॉलो भी करो। ले, ਲਿਖ, ਲਿਖ। ਪਰੀ, ਮੂੰਹ ਗੈਲ ਬੋਲ ਕੇ ਦੇਖ, ਈ ਕੀ ਮਾਤਰਾ ਕਿਸ ਨੂੰ ਆਏਗੀ?
र।
ਹਾਂ, ਅੰਮ੍ਰਿਤਸਰ ਗਈ ਹਾਂ। और स्कैनर सेंड मी। ਬੜੀ ਕੀ ਮਾਤਰਾ ਕਿੱਧਰ ਨੂੰ ਆਏਗੀ? ਬੜੀ ਕੀ ਮਾਤਰਾ ਕਿੱਧਰ ਨੂੰ ਆਏਗੀ? ਪਿੱਛੇ ਨੂੰ। ਤੂੰ ਮੂਹਰੇ ਨੂੰ ਕਿਉਂ ਪਾ ਰਹੀ ਹੈ? ये है बड़ी की मात्रा, तो बड़ी की मात्रा ਕਿੱਧਰ ਨੂੰ ਆਏਗੀ? ਇਹ ਇਰੇਜ਼ ਕਰਕੇ ਦੁਬਾਰਾ ਬੈਠੀ ਰਹੀ ਹਾਂ, ਸਾਰਾ ਦੁਬਾਰਾ ਕਰਾਵਾਂ। ਫਰੈਂਡਸ, ਗੁੱਡ ਈਵਨਿੰਗ ਹੈ ਜੀ, ਸ਼ਾਮ ਦਾ ਟਾਈਮ ਹੈ ਔਰ ਟਾਈਮ ਹੋ ਗਿਆ ਜੀ, 6 ਵੱਜ ਗਏ ਆ ਪੂਰੇ। ਔਰ ਫਿਲਹਾਲ ਮੈਂ ਲੱਗੀ ਵੀ ਹਾਂ ਜੀ ਆਪਣਾ ਸਬਜ਼ੀ ਕੀ ਤਿਆਰੀ ਕਰਨ, ਕਿਉਂਕਿ ਮੈਂ ਆਲੂ ਲੈ ਲਏ हैं और बैंगन। ਅੱਜ ਮੈਂ ਬਣਾਉਂਗੀ ਆਲੂ ਬਤਾਊਆਂ ਕੀ ਸਬਜ਼ੀ। ਔਰ ਅੱਜ ਮੇਰੀ ਤਬੀਅਤ ਜੀ ਠੀਕ ਨਹੀਂ ਲੱਗ ਰਹੀ ਮੈਨੂੰ, ਗਿਰੀ ਗਿਰੀ ਜੀ ਲੱਗ ਰਹੀ ਹੈ, ਪਤਾ ਨਹੀਂ ਤਾਂ ਮੌਸਮ ਚੇਂਜ ਹੋ ਰਿਹਾ ਹਨਾ, ਜਿਵੇਂ ਗਰਮ ਸਰਦ ਹੋ ਜਾਂਦੇ ਆ। और इधर जोत खेल रही है अपने लियो के साथ। हेलो लियो।
Hello guys.
Hello guys.
Mummy, इधर देखो उसके नहीं।
हेलो फ्रेंड्स, लाइक करो, शेयर करो, सब्सक्राइब करो। अगर आपको हमारे व्लॉग अच्छे लगते हैं तो प्लीज़ मेरे लिए सब्सक्राइब कर दो। हेलो।
देखो फ्रेंड्स, हमारे डॉगी बोलता है। फ्रेंड्स, हमारे लियो बोलता है। लियो, हेलो बोल।
ਲਿਓ, ਇੱਧਰ ਹੈਲੋ ਬੋਲੋ। तो ਮੈਂ ਕੱਟਾਂਗੀ ਬੈਂਗਣ। ਇੱਕ ਬੈਂਗਣ ਨਾ ਮੈਨੂੰ ਆ ਚਿੱਬਾ ਜਿਹਾ ਲੱਗ ਰਿਹਾ, ਕੱਟ ਕੇ ਦੇਖਾਂ ਕਿਹੋ ਜਿਹਾ ਹੈ।
देखो भी।
ਬਾਕੀ ਤਾਂ ਠੀਕ ਲੱਗ ਰਹੇ ਆ, ਇਹ ਵਧੀਆ ਬੈਂਗਣ ਹੈ। ਚਲੋ ਜੀ, ਕੱਟੀਏ ਬੈਂਗਣ, ਕੱਟ ਕੇ ਪਤਾ ਲੱਗੂਗਾ ਵੀ ਕਿਹੇ ਜਿਹੇ ਹੈ। ਬਾਕੀ ਸਬਜ਼ੀ ਬਣਾਈਏ। ਹਾਂ, ਉਹ ਖੇਲ ਲਿਓ ਨੇ ਨਾ ਬਿਲਕੁਲ ਵੀ ਓਪਰਾ ਨਹੀਂ ਕਰਿਆ, ਮਤਲਬ ਹਾਂ, ਤੰਗ ਨਹੀਂ ਕਰਿਆ, ਬੜਾ ਕਿਊਟ ਸਾ ਹੈ। ਹੈਲੋ, ਤੰਗ ਨਹੀਂ ਕਰਿਆ, ਪਰ ਸੁਸੂ ਬਹੁਤ ਕਰ ਆਇਆ ਬਾਰ-ਬਾਰ, ਹਨਾ?
तो कोई ना, तो मैं ही साफ करूँ।
ਸੁਸੂ ਬਹੁਤ ਕਰਦਾ ਹੈ। ਲੋ ਜੀ, ਬੱਚੇ ਚਲੇ ਗਏ ਬਾਹਰ ਖੇਡਣ, ਲਿਓ ਰਹਿ ਗਿਆ ਕੱਲਾ। ਲਿਓ ਕੱਲਾ ਰਹਿ ਗਿਆ, ਕੱਲਾ ਰਹਿ ਗਿਆ। ਹੈਂ? ਉਹ ਲਿਆ ਚੱਕ ਕੇ, ਉਹ ਲੈ ਲੈ, ਉਹ ਦੇਖ, ਉਹ ਲਿਆ ਚੱਕ ਕੇ ਲਿਓ। ਹਾਂ, ਹੈਲੋ, ਕੱਲਾ ਰਹਿ ਗਿਆ। ਕਹਿੰਦਾ ਮੇਰੀ ਵੀਡੀਓ ਬਣਾ ਰਹੀ, ਕੱਲਾ ਰਹਿ ਗਿਆ। ਦੀਦੀ ਗਈ ਖੇਡਣ ਬਾਹਰ, ਰੂਪ ਐਂਡ ਜੋਤ ਖੇਡਣ ਚਲੀ ਗਈਆਂ, ਇਹ ਰਹਿ ਗਿਆ ਕੱਲਾ। ਤਾਂ ਲੋ ਜੀ, ਜਸਟ ਮਸਾਲਾ ਭੁੰਨਿਆ ਗਿਆ, ਹੁਣ ਆਪਾਂ ਪਾਈਏ ਵਿੱਚ ਬੈਂਗਣ।
ਲੋ ਜੀ। ਲੋ ਜੀ, ਕੁੱਕਰ ਆਪਾਂ ਬੰਦ ਕਰ ਦਿੰਨੇ ਆ। ਬਣਾਉਂਗੇ ਆਲੂ ਬੈਂਗਣ ਦੀ ਸਬਜ਼ੀ। ਕੁੱਕਰ ਕਰਾਂਗੇ ਬੰਦ। ਲੋ ਜੀ, ਕੁੱਕਰ ਆਪਾਂ ਬੰਦ ਕਰ ਦਿਆ ਤੇ ਇੰਨੇ ਦੋ ਤਿੰਨ ਸੀਟੀਆਂ ਕੇ ਵਿੱਚ ਹੋ ਜਾਏਗੀ ਆਲੂ ਬੈਂਗਣ ਕੀ ਸਬਜ਼ੀ। ਇੰਨੇ ਆਪਾਂ ਚੱਲਦੇ ਆਂ ਕੋਠੇ ਪਰ, ਮਤਲਬ ਬੱਚੇ ਖੇਡ ਰਹੇ ਆ ਕੋਠੇ ਤੇ, ਚੱਲਦੇ ਆਂ ਜੀ ਆਪਾਂ ਵੀ। तो लो जी, ਸਬਜ਼ੀ ਧਰ ਕੇ ਆਈ ਆਂ ਮੈਂ ਕੋਠੇ ਤੇ। और गुरुद्वारा साहिब ਹਲੇ बाबा जी पाठ करेंगे 7:30 बजे। पानी का गिलास ਲਿਆਈ ਇੱਕ ਮੈਂ। ਔਰ ਇੰਨੀ ਬੱਦਲਵਾਈ ਜੀ ਹੋਈ ਵੀ ਹੈ ਨਾ, ਐਂ ਲੱਗ ਰਿਹਾ ਵੀ ਜਿਵੇਂ ਮੀਂਹ ਪਊਗਾ, ਮੀਂਹ ਵਾਲਾ ਮੌਸਮ ਹੋਇਆ ਵਾ ਇੱਕਦਮ। ਇੱਧਰ ਦੇਖੋ ਕਿੰਨਾ ਕੱਖ ਹੋ ਰਿਹਾ ਹੈ, ਸਾਰਾ ਸਪਰੇਅ ਕਰਨੇ का।
ये ਕੱਖ नहीं है गाइस, ये हमारे घर का गार्डन है।
गार्डन है ये, ये हमारे घर का गार्डन है। वो देखो दरवाजा लगाया ਮੂਹਰੇ ਵੀ ਇਹ ਹੇਠਾਂ ਨਾ ਉਤਰ ਜੇ, ਪੌੜੀ ਪਰ ਤੇ ਗਿਰ ਜਾਏਗਾ। ਰੂਪ ਨਹੀਂ ਆਈ ਹਲੇ, ਹਨਾ? ਅੱਜ ਮੈਂਨੇ ਗੱਡੀ ਸਾਫ਼ ਕਰੀ ਹੈ, ਭਵਜੋਤ ਕੇ ਪਾਪਾ ਨੇ ਨਹੀਂ ਧੋਈ, ਮੈਂ ਧੋਈ ਹੈ ਗੱਡੀ। ਦੇਖੋ ਚੀਲ ਕਿੰਨੀ ਸੋਹਣੀ ਜਾ ਰਹੀ ਉੱਪਰ। क्या कह रही है? लो, छुप गया। अरे कहाँ पे है? ये था, ये था, ये था। <laughs> ਕਿੱਥੇ ਲੁਕਿਆ? ਓਏ ਲਿਓ, ਲਿਓ।
ਕੀੜੀਆਂ ਕੇ ਪਿੱਛੇ ਘੂਮ ਰਿਹਾ।
ਲਿਓ ਕੀੜੀਆਂ ਨੂੰ ਫੜ ਰਿਹਾ, ਕੀੜੀਆਂ ਫੜੀਆਂ ਨਹੀਂ ਜਾ ਰਹੀਆਂ ਇਸ ਤੇ।
यो क्या करवा लिया?
ਲਿਓ, ਕੀੜੀਆਂ ਚੜ੍ਹ ਗਈਆਂ ਤੇਰੇ ਉੱਪਰ। ਇਹ ਸਾਰੀ ਘਾਹ ਨਾ ਮਤਲਬ ਸਪਰੇਅ ਕਰਨੀ ਆ, ਟਾਈਮ ਨਹੀਂ ਮਿਲ ਰਿਹਾ ਹਲੇ ਭਵਜੋਤ ਕੇ ਪਾਪਾ ਨੂੰ। ਟਾਈਮ ਮਿਲੇਗਾ ਫੇਰ ਸਪਰੇਅ ਕਰਾਂਗੇ, ਸਾਰੇ ਕੱਖ ਜੇ ਪੱਟੇ ਜਾਣੇ ਆ, ਫਿਰ ਗਮਲੇ ਸਾਫ਼ ਸੁਥਰੇ ਕਰਕੇ ਦੁਬਾਰਾ ਕੁਝ ਬੀਜਾਂਗੇ ਇਹਨਾਂ ਕੇ ਵਿੱਚ। ਫਿਲਹਾਲ ਹਲੇ ਬਰਸਾਤ ਦਾ ਮੌਸਮ ਹੈ ਨਾ।
ਇਹ ਦੇਖੋ ਜੀ।
ਗੁੱਸਾ ਆ ਗਿਆ ਇਹਨੂੰ, ਦੰਦ ਆ ਗਏ। ਓਏ ਹਾਏ ਜੋਤ, ਕਿੰਨਾ ਤਿੱਖਾ ਦੰਦ ਹੈ, ਦੇਖੀ ਇੱਧਰ।
ਇਸ ਤਰ੍ਹਾਂ ਹੋਣਾ।
ਇਸੀ ਗੈਲ ਤਾਂ ਵੱਢਦੇ ਹੋਣੇ ਨੇ, ਇਸੀ ਗੈਲ ਵੱਢਦੇ ਹੋਣੇ ਜਿਹੜੇ ਤਿੱਖੇ ਦੰਦ ਹੈ। ਕਿੰਨੇ ਤਿੱਖੇ ਤਿੱਖੇ ਨਹੁੰ ਹੈ, ਹਨਾ?
ਉਹ ਵੀ ਕਟਵਾਵਾਂ ਇਨਕੇ, ਹੈ ਨਾ?
ਹੈਂ?
हाँ मम्मी, बहुत सॉफ्ट है।
ਦੇਖ, ਦੇਖ, ਉਰੇ ਹੱਥ ਲਾ, ਉਰੇ।
ਮੈਂ ਨਹੀਂ, ਮੈਂ ਹੱਥ ਜਿਹਾ ਨਹੀਂ ਲਾਂਦੀ।
ਇਹ ਪੰਜਾ ਨਹੀਂ, ਪੰਜਾ ਫੜ।
ਮੈਨੂੰ ਡਰ ਜਿਹਾ ਲਗਾ ਇਹਨਾਂ ਦੇ।
ਗੁੱਦਾ ਗੁੱਦਾ ਲਗਾ।
ਗੁੱਦਾ ਗੁੱਦਾ ਜਿਹਾ। ਮੈਂ ਤਾਂ ਕਦੀ ਫੜਦੀ ਓ ਨਹੀਂ ਕੁੱਤਿਆਂ ਕੱਤਿਆਂ ਨੂੰ, ਕਦੀ ਗੋਦੀ ਨਹੀਂ ਚੱਕਦੀ ਮੈਂ। ਮਤਲਬ ਕੁੱਤੇ ਬਿੱਲਿਆਂ ਤੋਂ ਬਹੁਤ ਦੂਰ ਹੈ ਮੈਂ। ਔਰ ਜੋਤ ਨੂੰ ਪਸੰਦ ਹੈ ਕੁੱਤਿਆਂ ਦਾ, ਤਾਂ ਕਰਕੇ ਲੈ ਕੇ ਆਂਦੇ ਆ ਲਿਓ।
ਇਹ ਦੇਖੋ ਜੀ, ਇਹ ਹੈ, ਇਹ ਹੈ।
ਲਿਓ, ਲਿਓ। ਬਸ ਇੰਨਾ ਕੁ ਹੱਥ ਲਾ ਦਾਂਗੀ ਮੈਂ, ਜ਼ਿਆਦਾ ਨਹੀਂ।
ਇਹ ਡੋਗੀ ਹੈਗਾ ਜੀ ਫਲੱਫੀ ਪਮੇਰੀਅਨ, ਠੀਕ ਹੈ, ਪਿਓਰ ਹੈਗਾ ਇਹ, ਬਿਲਕੁਲ ਪਿਓਰ ਵਾਈਟ, ਬਿਲਕੁਲ ਵਾਈਟ।
ਜੇ ਕਿਸੇ ਨੇ ਲੈਣਾ, ਕਮੈਂਟ ਕਰ ਦਿਓ।
ਹਜੇ ਇਹ ਕਮ ਤੇ ਕਮ ਹੈਗਾ 40 ਦਿਨ ਦਾ ਪੱਪੀ।
ਤੋ ਆ ਦੇਖੋ, ਪਿਓਰ ਹੈਗਾ, ਬਿਲਕੁਲ ਪਿਓਰ, ਕੋਈ ਦਾਗ ਨਹੀਂ, ਕੋਈ ਡਾਟ ਨਹੀਂ, ਬਿਲਕੁਲ ਪਿਓਰ ਹੈਗਾ। ਔਰ ਬਹੁਤ ਸਾਊ ਹੁੰਦਾ, ਬਹੁਤ ਫਰੈਂਡਲੀ ਹੁੰਦਾ। ਬਟ ਇਹ ਫੈਮਿਲੀ ਦੇ ਵਿੱਚ ਇਹ ਕਹਿੰਦਾ ਵੀ ਮੈਨੂੰ ਪਿਆਰ ਕਰੋ, ਥਰਡ ਪਰਸਨ ਨੂੰ ਨਹੀਂ। ਕੋਈ ਹੋਰ ਪੱਪੀ ਲੈ ਲੇ ਤਾਂ ਵੱਢਣ ਨੂੰ ਆਉਂਦਾ, ਗੁੱਸਾ ਬਹੁਤ ਹੁੰਦਾ ਇਹ 'ਚ, ਬਹੁਤ ਜਲਦੀ ਹਾਈਪਰ ਹੋ ਜਾਂਦਾ ਇਹ, ਫਿਰ ਐਂ ਕਰਦਾ ਹੁੰਦਾ।
ਜੱਟ ਦੇ ਬੱਚੇ।
ਇਹਦਾ ਨਾਮ ਹੈ ਲਿਓ। ਇਹ ਸਾਡਾ ਡੋਗੀ ਹੈ ਜਿਸ ਦਾ ਨਾਮ ਹੈ ਲਿਓ, ਲਿਓ।
ਹਾਂ, ਜੇ ਕਿਸੇ ਨੇ ਲੈਣਾ ਨਾ ਡੋਗੀ ਤਾਂ ਕਮੈਂਟ ਕਰ ਦਿਓ, ਡੋਗੀ ਪਹੁੰਚਾ ਦਾਂਗੇ ਗਿਫਟ ਪੈਕ ਕਰਕੇ ਡੱਬੇ ਕੇ ਵਿੱਚ, ਰੱਖੜੀਆਂ ਦਾ ਗਿਫਟ।
ਸੌਂਕ ਆ ਗਿਆ।
ਉਹ ਹੇਠਾਂ ਹੀ ਉਤਰ ਗਿਆ।
ਹੈਂ? ਨਹੀਂ, ਪਾਪਾ ਨੇ ਨਿਊ ਕਰ ਦਿਆ, ਉੱਥੇ ਹੀ ਖੜਿਆ ਰਿਹਾ।
ਹੇਠਾਂ ਉਤਰ ਗਿਆ ਇੱਕਦਮ। ਲੋ ਜੀ, ਇੱਕ ਚੀਜ਼ ਕੈਪਚਰ ਕਰਦੇ ਹਾਂ ਆਪਾਂ। ਸਾਹਮਣੇ ਕੋਠਾ ਨਾ ਕੋਠਾ, ਇਹ ਦੇਖੋ, ਇਹ ਕੋਠੇ ਕੇ ਉੱਪਰ ਨਾ ਇਹ ਮੁੰਡਾ ਢੋਲ ਕੇ ਉੱਪਰ ਬੈਠਿਆ। ਦੇਖੋ, ਇਹ ਇੰਨੀ ਦੂਰ ਹੈ ਨਾ, ਪਰ ਮੈਂ ਕੈਪਚਰ ਕਰਕੇ ਦਿਖਾਇਆ। ਦੇਖੋ, ਇਹ ਬਹੁਤ ਦੂਰ ਹੈ।
इसमें देखो, इसमें मेरे फोन।
हाँ, ये देखो, पापा के फोन में दिख रहा है।
वो खड़ गया।
ये था, ये अब खड़ा हो गया ना, ये खड़ा हो गया, देखो, ये खड़ा ਹੋ ਗਿਆ ਹੁਣ। ये पहला ऊपर बैठा था, ये ਢੋਲ के ऊपर बैठा था, ਹੁਣ ਖੜਾ ਹੋ ਗਿਆ। ਇਹ ਦੇਖੋ, ਸ਼ਕਤੀਮਾਨ ਖੜਾ ਹੋ ਗਿਆ ਹੁਣ। ਐਨ ਦਿਖ ਗਿਆ ਤੁਹਾਡੇ ਫੋਨ ਮਾ ਤਾਂ, ਐਨ ਆ ਗਿਆ, ਐਨ ਆ ਗਿਆ ਤੁਹਾਡੇ ਫੋਨ ਮਾ, ਹਨਾ? ਦੂਰ ਤੇ ਦੇਖੋ, ਉੱਪਰ ਬੈਠਾ ਥਾ ਢੋਲ ਕੇ ਐਨ।
ਹੁਣ ਫਿਰ ਢੋਲ ਉਰੇ ਬੈਠ ਗਿਆ।
ਇਹ ਨਾ ਨਾ, ਖੜਿਆ ਹੈ, ਸਾਈਡ ਕੇ ਵਿੱਚ ਖੜਿਆ। ਦੇਖੋ, ਐਨ ਲੱਗ ਰਿਹਾ। ਉਹ ਦੇਖੋ, ਉਹ ਗਮਲਾ ਖਾ ਗਿਆ। ਲੋ ਜੀ, 7 ਵੱਜ ਕੇ 10 ਮਿੰਟ ਹੋ ਗਏ ਔਰ ਬਾਬਾ ਜੀ ਲੱਗ ਗਏ ਪਾਠ ਕਰਨ। ਪਾਠ ਹੋ ਰਿਹਾ ਗੁਰਦੁਆਰਾ ਸਾਹਿਬ ਦੇ ਵਿੱਚ। ਲੋ ਜੀ, ਆਥਣ ਵੇਲਾ ਹੋ ਗਿਆ, ਪੰਛੀ ਵੀ ਜਾ ਰਹੇ ਆ ਆਪਣੇ ਘਰਾਂ ਨੂੰ। ਸ਼ਾਮ ਦਾ ਵੇਲਾ ਹੋ ਗਿਆ। ਉਹ ਸਾਹਮਣੇ ਮਤਲਬ ਗੁਆਂਢੀ ਬੈਠੇ ਆ ਕੋਠੇ ਤੇ, ਉਹ ਵੀ ਹੁਣ ਹੇਠਾਂ ਉਤਰੂੰਗੇ। ਤੇ ਚਲੋ ਜੀ, ਹੈਂ, ਬਾਬਾ ਜੀ ਕਰ ਰਹੇ ਆ ਪਾਠ। क्या हो गया? ਪਾਣੀ ਪੀਣਾ? ਪੀ ਲੈ ਪਾਣੀ ਅੱਜ। ਮਵਜੋਤ ਕੇ ਪਾਪਾ ਕਰ ਰਹੇ ਆ ਪਾਠ, ਮਨ ਮਨ ਕੇ ਵਿੱਚ ਗੈਲ ਗੈਲ ਬੋਲ ਰਹੇ ਆ। ਪੁਦੀਨਾ ਸਾਰਾ ਸੁੱਕ ਗਿਆ ਹਨਾ, ਕੱਲ ਪਰਸੋਂ ਤੋੜ ਕੇ ਲੈ ਗਈ ਥੀ ਮੈਂ, ਸੁੱਕ ਗਿਆ।
मेरे ख्याल से केस बढ़ रहे हैं।
ਲੋ ਜੀ, ਹੁਣ ਮੈਂ ਬਣਾਉਂਗੀ ਰੋਟੀ। ਰੋਟੀ ਦਾ ਹੋ ਗਿਆ ਟਾਈਮ ਤੇ ਰੋਟੀ ਬਣਾ ਕੇ ਮਿਲਦੇ ਆਂ ਜੀ ਥੋੜੀ ਦੇਰ ਤੱਕ। ਸਬਜ਼ੀ ਆਪਣੀ ਬਣ ਗਈ ਹੈ, ਖੋਲ ਕੇ ਦੇਖਦੇ ਆਂ ਕੁੱਕਰ ਵੀ ਕਹੀ ਜੀ ਸਬਜ਼ੀ ਬਣੀ ਹੈ। ਤਾਂ ਜਸਟ ਕੁੱਕਰ ਖੋਲ ਕੇ ਦੇਖਦੇ ਆਂ ਜੀ ਸਬਜ਼ੀ ਕਹੀ ਜੀ ਬਣੀ ਹੈ। ਲੋ ਜੀ, ਯੰਮੀ ਯੰਮੀ ਯੰਮੀ, ਬੈਂਗਨ ਕੀ ਸਬਜ਼ੀ ਯੰਮੀ। ਤੁਸੀਂ ਵੀ ਦੇਖੋ ਜੀ, ਬੈਂਗਣ ਕੀ ਸਬਜ਼ੀ ਬਹੁਤ ਵਧੀਆ ਬਣੀ ਹੈ ਔਰ ਫਿਲਹਾਲ ਸਬਜ਼ੀ ਐਨ ਵਧੀਆ ਬਣੀ ਹੈ ਜੀ। ये है जी बैंगन की सब्जी। ਲੋ ਜੀ, ਬਣ ਗਈ ਹੈ।
ਲੋ ਜੀ, ਹੁਣ ਆਪਾਂ ਬਣਾਈਏ ਰੋਟੀ, ਕਿਉਂਕਿ ਆਟਾ ਮੈਂ ਗੁੰਨ ਕੇ ਰੱਖਿਆ ਤਾ। ਹੁਣ ਆਪਾਂ ਬਣਾ ਦਈਏ ਰੋਟੀ। ਲੋ ਜੀ, ਗਰਮੀ ਬਹੁਤ ਹੈ ਤੇ ਹੁਣ ਮੈਂ ਬਣਾਵਾਂ ਰੋਟੀ। ਬੱਚੇ ਮੇਰੇ ਅੰਦਰ ਚਲੇ ਗਏ ਕਮਰੇ 'ਚ, ਏਸੀ ਔਨ ਕਰਤਾ। ਮੈਂ ਵੀ ਰੋਟੀ ਬਣਾ ਕੇ ਬਸ ਕਮਰੇ 'ਚ ਚੱਲੀ ਆਂ। ਫਟਾਫਟ ਬਣਾਈਏ ਜੀ ਆਪਾਂ ਫੁਲਕੇ। ਫਰੈਂਡਸ, ਲੋ ਜੀ, ਬਾਰਿਸ਼ ਹੋ ਗਈ ਹੈ ਸਵੇਰੇ ਸਵੇਰੇ, ਮੀਂਹ ਪੈ ਚੁੱਕਿਆ ਔਰ ਕੈਮਰਾ ਕਰਾਂ ਸਾਫ਼। ਤੇ ਲੋ ਜੀ, ਬਾਰਿਸ਼ ਆ ਰਹੀ ਹੈ ਬਹੁਤ ਜ਼ਿਆਦਾ, ਮੀਂਹ ਪੈ ਚੁੱਕਿਆ ਔਰ ਮੈਂ ਮਾਂਜਾਂ ਜੀ ਭਾਂਡੇ ਅੰਦਰ, ਸਾਰਾ ਕੰਮ ਪੈਂਡਿੰਗ ਪਿਆ ਮੇਰਾ। ਬੱਚਿਆਂ ਨੂੰ ਅੱਜ ਮੈਂ ਛੁੱਟੀ ਮਰਾਈ ਹੈ।
ਬੈਠਿਆ। ਹਾਂ, ਆ ਗਈ। ਉਹ ਗਰਦਨ ਪਸਾਰ ਉਧਰ ਨੂੰ ਆਇਆ ਵੀ ਦਰਵਾਜ਼ਾ ਛੋਟਾ ਭਲਾ। ਉਹ ਚਲਿਆ, ਉਹ ਆ ਗਈ ਜੋਤ। ਇਹ ਜੋਤ ਦਾ ਬਾਹਲਾ ਕਰਦਾ ਆ। ਲਿਓ। ਓਏ। ਲੋ ਜੀ, ਆ ਗਈ ਚਾਹ ਲੈ ਕੇ ਹਮਾਰੀ ਰਜਿੰਦਰ ਕੌਰ ਭੱਠਲ। बेचारी सवेरे सवेरे उठ गई, ਮੀਂਹ ਆ ਰਿਹਾ ਬਹੁਤ।
ਆ ਭਾਈ ਜੋਤ ਤੇਰੀ। ਕਿੱਧਰ ਰੱਖਾਂ? ਲੈ।
ਮੇਰੀ ਚਾਹ।
ਫਟ ਗਿਆ, ਮੇਰੇ ਚਾਹ ਡਲਵਾਈ।
ਮੇਰੀ ਚਾਹ।
ਫਿਰ ਸੂਟ ਪੜੇਗਾ। ਲੋ। ਲਿਓ ਪਰਾਂ ਚੱਲ।
ये जोत का फेवरेट गिलास।
Good morning.
ये जोत का फेवरेट।
ਅਭੀ ਅੱਖਾਂ ਨਹੀਂ ਖੁੱਲੀਆਂ, ਚਾਹ ਪੀਣੀ ਹੈ। ਅੱਖਾਂ ਖੁੱਲੇਂਗੀਆਂ ਚਾਹ ਪੀ ਕੇ।
ये जोत, ये तेरा गिलास नहीं है। ये भाई जोत इसमें गिलास में चाय क्यों नहीं ਪੀਂਦੀ, ਦੱਸਿਓ ਸਾਰੇ।
पापा, ये इस टाइम उस टाइम, हाँ।
ऊपर चढ़ने की कोशिश कर रहा है। चल, चल, चल।
ਬੱਚਿਆਂ ਕੀ ਅੱਜ ਮੇਰਿਆਂ ਕੀ ਛੁੱਟੀ ਹੈ, ਕਿਉਂਕਿ ਅੱਜ ਅਸੀਂ ਕਿਤੇ ਜਾਣਾ ਹੈ, ਇਸ ਕਰਕੇ ਮੈਂ ਛੁੱਟੀ ਮਰਾਈ ਹੈ। ਤੇ ਫਟਾਫਟ, ਪਾਪਾ ਨੂੰ ਪਤਾ ਕਹਾਂ ਜਾਣਾ ਹੈ।
ਸਰਪ੍ਰਾਈਜ਼ ਹੈ। ਤੇ ਚਲੋ ਜੀ, ਬਾਕੀ ਆਪਾਂ ਕੰਮ ਧੰਦੇ ਨਿਬੇੜਦੇ ਆ ਸਾਰੇ ਤੇ ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ ਔਰ ਤੁਹਾਨੂੰ ਦੱਸਦੇ ਆ ਕਿ ਆਪਾਂ ਨੇ ਕਿੱਥੇ ਜਾਣਾ ਹੈ, ਹਨਾ। ਅੱਜ ਦਾ ਵਲੋਗ ਇੰਨਾ ਕੁ ਹੈ, ਬਾਏ। ਔਰ ਅਗਲੇ ਵਲੋਗ ਦੇ ਵਿੱਚ ਜ਼ਰੂਰ ਦੇਖਿਓ ਕਿ ਆਪਾਂ ਕਿੱਥੇ ਜਾ ਰਹੇ ਹਾਂ, ਕਿੱਥੇ ਜਾਣਾ ਆਪਾਂ ਨੇ, ਹਨਾ। ਅਗਲੇ ਵਲੋਗ ਦੇ ਵਿੱਚ ਦਿਖੂਗਾ ਤੁਹਾਨੂੰ। ਔਰ ਫਿਲਹਾਲ ਮੈਂ ਮਾਂਜਾਂ ਭਾਂਡੇ, ਬਾਰਿਸ਼ ਹੋ ਗਈ ਹੈ ਬਹੁਤ ਜ਼ਿਆਦਾ। ਔਰ ਜੋਤ ਦੇਖ ਰਹੀ ਹੈ ਇੱਧਰ ਟੀਵੀ ਔਰ ਲਿਓ ਪਤਾ ਨਹੀਂ ਕਿੱਥੇ ਗਿਆ। ਲਿਓ ਕਿੱਧਰ ਹੈ? ਲਿਓ, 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 ਲਿਓ ਪਤਾ ਨਹੀਂ ਕਿੱਥੇ ਚਲਾ ਗਿਆ। ਲਿਓ ਘੁੰਮਦਾ ਫਿਰਦਾ, ਲਿਓ ਨੂੰ ਚੋ ਚੜ੍ਹਿਆ ਪਿਆ, ਕੁਝ ਜ਼ਿਆਦਾ ਹੀ ਚੋ ਚੜ੍ਹਿਆ ਵਾ ਲਿਓ ਨੂੰ। ਚਲੋ ਜੀ, ਬਾਏ, ਟੇਕ ਕੇਅਰ, ਫਿਰ ਮਿਲਦੇ ਆਪਾਂ। ਬਾਏ ਜੀ, ਬਾਏ।